ਅਗਰ ਤੁਸੀਂ ਇਹ ਕਸਰਤਾਂ ਕਰਦੇ ਹੋ, ਨਾਲ ਤੁਸੀਂ ਹੌਟ ਪੈਕ ਦਿੰਦੇ ਹੋ, ਸੇਕ ਦਿੰਦੇ ਹੋ, ਤਾਂ ਤੁਹਾਡਾ ਜਿਹੜਾ ਗੋਡਾ ਨਾ ਮੁੜ ਰਿਹਾ ਨਾ ਸਿੱਧਾ ਹੋ ਰਿਹਾ, ਬਹੁਤ ਜਲਦੀ ਉਹ ਨਾਰਮਲ ਪੋਜੀਸ਼ਨ 'ਚ ਆ ਜਾਏਗਾ। ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡਾ ਗੋਡਾ ਚੰਗੀ ਤਰ੍ਹਾਂ ਨਹੀਂ ਮੁੜ ਰਿਹਾ ਔਰ ਨਾ ਹੀ ਚੰਗੀ ਤਰ੍ਹਾਂ ਉਹ ਸਿੱਧਾ ਹੋ ਰਿਹਾ ਹੈ, ਵਿੱਚ ਵਿਚਾਲੇ ਰਹਿ ਰਿਹਾ ਹੈ, ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਜਿਸ ਤਰ੍ਹਾਂ ਆਪਣੇ ਘਰ ਦੀ ਨਿਉ ਹੁੰਦੀ ਹੈ, ਅਗਰ ਉਹ ਨਿਉ ਤਕੜੀ ਹੈ ਤਾਂ ਆਪਣੀ ਜਿਹੜੀ ਬਿਲਡਿੰਗ ਆ ਉਹ ਲੰਮੇ ਸਮੇਂ ਲਈ ਚੱਲ ਸਕਦੀ ਹੈ, ਨਹੀਂ ਉਹ ਛੇਤੀ ਗਿਰ ਜਾਏਗੀ। ਉਸੇ ਤਰ੍ਹਾਂ ਆਪਣੇ ਸਰੀਰ ਦੇ ਜਿਹੜੀ ਨਿਉ ਆ ਉਹ ਆਪਣੇ ਗੋਡੇ ਆ। ਅਗਰ ਆਪਣੇ ਗੋਡੇ ਤੰਦਰੁਸਤ ਰਹਿਣਗੇ ਤਾਂ ਆਪਾਂ ਲੰਮੇ ਸਮੇਂ ਲਈ ਜਿਉ ਸਕਦੇ ਹਾਂ। ਹਰ ਇਨਸਾਨ ਦਾ ਲੰਮੀ ਉਮਰ ਜਿਉਣ ਨੂੰ ਜੀ ਕਰਦਾ ਹੈ। ਜਿਸ ਤਰ੍ਹਾਂ ਗੋਡਿਆਂ ਦੇ ਵਿਚਾਲੇ ਗੈਪ ਘਟ ਜਾਂਦਾ ਹੈ, ਮੰਨ ਲਓ ਆਖਰੀ ਗ੍ਰੇਡ ਹੈ, ਤਾਂ ਵੀ ਤੁਸੀਂ ਇਹ ਕਸਰਤਾਂ ਕਰੋਗੇ ਤਾਂ ਤੁਹਾਡੇ ਗੋਡੇ ਨੂੰ ਆਰਾਮ ਮਿਲਣਾ ਉਸੇ ਦਿਨ ਸ਼ੁਰੂ ਹੋ ਜਾਏਗਾ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ Dr.Gursher Singh Saran ਹੈ। ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਔਰ ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। Dr.Gursher Vlogs YouTube channel ਨੂੰ ਸਬਸਕ੍ਰਾਈਬ ਕਰੋ ਔਰ ਬੈਲ ਬਟਨ ਨੂੰ ਪ੍ਰੈਸ ਕਰੋ ਤਾਂ ਕਿ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਸਾਡੀ ਆਉਣ ਵਾਲੀ ਵੀਡੀਓ ਦੀ ਤੁਹਾਡੇ ਤੱਕ ਪਹੁੰਚੇ। ਸਾਡੀ ਕੋਸ਼ਿਸ਼ ਹੁੰਦੀ ਆ ਵੀ ਰੋਜ਼ਾਨਾ ਇੱਕ ਨਾ ਇੱਕ ਵੀਡੀਓ ਅਪਲੋਡ ਕਰੀਏ। ਸੋ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ 1 ਐਕਸਰਸਾਈਜ਼ ਕੀ ਹੈ? ਆਪਾਂ ਬੈੱਡ ਦੇ ਨਾਲ ਢੋਅ ਲਾ ਲੈਣੀ ਆ ਔਰ ਆਪਾਂ ਹੌਲੀ ਹੌਲੀ ਗੋਡਾ ਮੋੜਨ ਦੀ ਕੋਸ਼ਿਸ਼ ਕਰਨੀ, ਵੱਧ ਤੋਂ ਵੱਧ ਜਿੰਨਾ ਹੀ ਮੁੜ ਜਾਏਗਾ। ਅਗਰ ਤੁਹਾਡਾ ਗੋਡਾ ਇੰਨਾ ਮੁੜ ਰਿਹਾ ਤਾਂ ਤੁਸੀਂ ਤੰਦਰੁਸਤ ਹੋ। ਫਿਰ ਤੁਸੀਂ ਗੋਡਾ ਸਿੱਧਾ ਕਰਨਾ, ਫਿਰ ਮੋੜਨਾ, ਫਿਰ ਸਿੱਧਾ ਕਰਨਾ, ਫਿਰ ਮੋੜਨਾ, ਫਿਰ ਸਿੱਧਾ ਕਰਨਾ। 10 ਵਾਰੀ ਇੱਕ ਸਾਈਡ ਮੋੜੋਗੇ, ਫਿਰ ਆਰਾਮ ਕਰੋਗੇ, ਫਿਰ 10 ਵਾਰੀ ਦੂਸਰੀ ਸਾਈਡ, ਫਿਰ ਆਰਾਮ, ਫਿਰ ਆਰਾਮ, ਫਿਰ ਆਰਾਮ, ਫਿਰ ਆਰਾਮ। 10 ਵਾਰੀ ਇੱਧਰ, 10 ਵਾਰੀ ਇੱਧਰ, ਇਹ ਹੋ ਗਿਆ ਇੱਕ ਵਾਰੀ। ਇੱਦਾਂ ਤੁਸੀਂ 5 ਵਾਰੀ ਕਰਨਾ ਹੋਗੀ ਪਹਿਲੀ ਕਸਰਤ। ਹੁਣ ਜਿਹੜੀ ਦੂਜੀ ਕਸਰਤ ਆ, ਉਸ ਦੇ ਬਾਅਦ ਆਪਾਂ ਕੀ ਕਰਾਂਗੇ, ਇੱਕ ਸਿਰਹਾਣਾ ਲੈ ਲਾਂਗੇ ਔਰ ਇਸ ਨੂੰ ਤੁਸੀਂ ਗੋਡੇ ਦੇ ਥੱਲੇ ਇੱਦਾਂ ਰੱਖ ਦੇਣਾ।
ਕਿਉਂਕਿ ਉਸ ਦੇ ਵਿੱਚ ਕੀ ਹੁੰਦਾ, ਨਾ ਤਾਂ ਗੋਡਾ ਆਪਣਾ ਚੰਗੀ ਤਰ੍ਹਾਂ ਮੁੜਦਾ ਹੁੰਦਾ ਔਰ ਨਾ ਹੀ ਚੰਗੀ ਤਰ੍ਹਾਂ ਸਿੱਧਾ ਹੁੰਦਾ, ਮਤਲਬ ਵਿੱਚ ਵਿਚਾਲੇ ਰਹਿੰਦਾ। ਜਦੋਂ ਹੱਥ ਪਾਵਾਂਗੇ, ਪੂਰਾ ਹੱਥ ਥੱਲੇ ਗੋਡੇ ਦੇ ਪੈ ਜਾਂਦਾ। ਸੋ ਆਪਾਂ ਕੀ ਕਰਾਂਗੇ? ਆਪਾਂ ਨੀਚੇ ਸਰਾਣਾ ਰੱਖ ਦੇਣਾ ਇਦਾਂ ਕਰਕੇ ਔਰ ਆਪਾਂ ਇਸ ਨੂੰ ਦੱਬਣ ਦੀ ਕੋਸ਼ਿਸ਼ ਕਰਨੀ। 1, 2, 3, 4, 5, ਫਿਰ ਛੱਡ ਦੇਣਾ। ਧਿਆਨ ਨਾਲ ਦੇਖੋ, 1, 2, 3, 4, 5, ਫਿਰ ਦਬਾਂਗੇ, 1, 2, 3, 4, 5, ਛੱਡ। ਇਹ ਤੁਸੀਂ 15 ਵਾਰੀ ਕਰਨਾ, ਸਿਰਫ 5 ਹੀ ਗਿਣਨੇ। ਇਹ ਹੋ ਗਈ ਦੂਜੀ ਕਸਰਤ। ਹੁਣ ਜਿਹੜੀ ਤੀਜੀ ਕਸਰਤ ਹੈ, ਉਸ ਦੇ ਵਿੱਚ ਕੀ ਕਰਾਂਗੇ? ਆਪਾਂ ਤੌਲੀਆ ਲੈ ਲੈਣਾ। ਦੇਖੋ ਤੁਸੀਂ, ਤੌਲੀਆ ਆਪਾਂ ਇਦਾਂ ਪੈਰ 'ਚ ਪਾ ਲੈਣਾ ਔਰ ਇਸ ਨੂੰ ਆਪਾਂ ਦੱਬਾਂਗੇ ਵੀ ਔਰ ਇਸ ਨੂੰ ਉੱਪਰ ਚੱਕਾਂਗੇ। ਇੱਥੇ ਆਪਾਂ ਗਿਣਨੇ ਆ 1, 2, 3, 4, 5। ਦੇਖੋ ਧਿਆਨ ਨਾਲ, ਫਿਰ ਫੜਿਆ ਹੋਇਆ, ਉੱਪਰ ਚੱਕਿਆ, ਦੱਬਿਆ ਵੀ ਹੋਇਆ ਔਰ ਲੱਤ ਉੱਪਰ ਚੱਕ। ਦੇਖੋ ਤੁਸੀਂ, 1, 2, 3, 4, 5, ਫਿਰ 1, 2, 3, 4, 5, ਫਿਰ 1, 2, 3, 4, 5। ਇਹ ਵੀ ਤੁਸੀਂ 15 ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਜਿਹੜੀ ਹੁਣ ਤੋਂ ਉਸ ਤੋਂ ਅਗਲੀ ਕਸਰਤ ਹੈ, ਉਸ ਦੇ ਬਾਅਦ ਤੁਸੀਂ ਕੀ ਕਰਨਾ? ਤੁਸੀਂ ਗੋਡੇ ਦੇ ਵਿਚਾਲੇ ਇੱਕ ਤੌਲੀਏ ਦਾ ਰੋਲ ਬਣਾ ਲੈਣਾ, ਛੋਟਾ ਜਿਹਾ, ਜ਼ਿਆਦਾ ਵੱਡਾ ਨਹੀਂ। ਤੌਲੀਏ ਦਾ ਰੋਲ ਬਣਾਵਾਂਗੇ ਔਰ ਇਸ ਨੂੰ ਗੋਡੇ ਦੇ ਵਿਚਾਲੇ ਰੱਖ ਲੈਣਾ ਇੱਦਾਂ ਕਰਕੇ ਔਰ ਥੱਲੇ ਦੀ ਐਂ ਹੱਥ ਪਾ ਕੇ ਖਿੱਚਣ ਦੀ ਕੋਸ਼ਿਸ਼ ਕਰਨੀ। ਇੱਥੇ ਆਪਾਂ 5 ਗਿਣਨੇ, ਫਿਰ ਰਿਲੈਕਸ, ਫਿਰ ਆਪਾਂ ਖਿੱਚਾਂਗੇ, ਫਿਰ 5 ਗਿਣਾਂਗੇ, ਫਿਰ ਰਿਲੈਕਸ, ਫਿਰ ਆਪਾਂ ਖਿੱਚਾਂਗੇ, ਫਿਰ ਆਪਾਂ 5 ਗਿਣਾਂਗੇ, ਫਿਰ ਰਿਲੈਕਸ, ਫਿਰ ਆਪਾਂ ਖਿੱਚਾਂਗੇ, ਫਿਰ ਗਿਣਾਂਗੇ, 5 ਗਿਣਾਂਗੇ, ਫਿਰ ਰਿਲੈਕਸ। 10 ਵਾਰੀ ਇੱਧਰ, 10 ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਉਸ ਦੇ ਲਈ ਆਪਾਂ ਨੂੰ ਕੀ ਚਾਹੀਦਾ? ਇਸ ਜਗ੍ਹਾ ਤੇ ਆਪਾਂ ਕਿਲੋ ਦਾ ਭਾਰ ਪਾ ਲੈਣਾ। ਤੁਸੀਂ 1 ਕਿਲੋ ਭਾਰ ਆਪਾਂ ਇੱਥੇ ਬੰਨ੍ਹ ਲੈਣਾ ਚੰਗੀ ਤਰ੍ਹਾਂ। 1 ਕਿਲੋ ਭਾਰ ਬੰਨ੍ਹ ਕੇ ਆਪਾਂ ਮੁੱਧੇ ਪੈ ਜਾਣ। ਦੇਖੋ ਤੁਸੀਂ, ਇਸ ਬੈੱਡ ਤੇ ਇੱਦਾਂ, ਔਰ ਜਿੱਥੇ ਤੱਕ ਆਪਣੇ ਗੋਡੇ ਆ ਉੱਥੇ ਤੱਕ ਆਪਾਂ ਲਿਜਾ ਕੇ ਲੱਤਾਂ ਨੀਚੇ ਲਮਕਾ ਦੇਣੀਆਂ। ਜਦੋਂ ਲਮਕ ਗਈ ਚੰਗੀ ਤਰ੍ਹਾਂ, ਜਿੱਥੇ ਖਿੱਚ ਪਏਗੀ ਉੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1, 2, 3, 4, 5, 6, 7, 8, 9, 10। ਫਿਰ ਤੁਸੀਂ ਦੂਸਰੇ ਪੈਰ ਨਾਲ ਵੀ ਇਹਨੂੰ ਹੋਲਡ ਕਰ ਸਕਦੇ ਹੋ ਜਾਂ ਫਿਰ ਬੈੱਡ ਦੇ ਉੱਪਰ ਤੁਸੀਂ ਫੇਰ ਆ ਜਾਓ। ਇੱਦਾਂ ਆ ਗਏ, ਫਿਰ ਥੱਲੇ ਜਾਵਾਂਗੇ ਔਰ ਫਿਰ ਲੱਤ ਤੁਸੀਂ ਨੀਚੇ ਲਮਕਾ ਦੇਣੀ ਆ। ਇੱਥੇ ਤੁਸੀਂ 10 ਸੈਕਿੰਡ ਹੋਲਡ ਕਰਨਾ, ਇਸ ਦੇ ਤੁਸੀਂ 10 ਸੈੱਟ ਲਾਉਣੇ ਔਰ ਇਸ ਨੂੰ ਤੁਸੀਂ ਸੌਖਾ ਤਰੀਕਾ, ਤੁਸੀਂ 5 ਤੋਂ 10 ਮਿੰਟ ਇੱਦਾਂ ਥੱਲੇ ਲਮਕਾ ਵੀ ਸਕਦੇ ਹੋ, ਕਿਉਂਕਿ ਜਦੋਂ ਖਿੱਚ ਪਏਗੀ ਇਸ ਜਗ੍ਹਾ ਤੇ ਜਿੱਥੇ ਆ ਪੈਰ ਨਾਲ ਤੁਹਾਨੂੰ ਦਿਖਾ ਰਿਹਾ, ਇਹ ਮਸਲ ਜਿਹੜੇ ਟਾਈਟ ਹੋਏ ਨੇ ਇਹ ਰਿਲੈਕਸ ਹੋਣਾ ਸਟਾਰਟ ਕਰ ਦੇਣਗੇ। ਸੋ ਇਹ ਕਸਰਤ ਨੂੰ ਵੀ ਤੁਸੀਂ ਧਿਆਨ ਨਾਲ ਕਰਨਾ।
ਉਸ ਤੋਂ ਬਾਅਦ ਤੁਸੀਂ ਕੀ ਕਰੋਗੇ? ਤੁਹਾਨੂੰ ਇੱਕ ਟਿਊਬ ਚਾਹੀਦੀ ਹੈ ਜਾਂ ਤੁਸੀਂ ਕੋਈ ਵੀ ਕੱਪੜਾ ਲੈ ਸਕਦੇ ਹੋ। ਇਸ ਨੂੰ ਤੁਸੀਂ ਪੈਰ ਦੇ ਵਿੱਚ ਇੰਨਾ ਪਾ ਲੈਣਾ ਔਰ ਤੁਸੀਂ ਪੈ ਕੇ ਲੱਤ ਉੱਪਰ ਚੱਕ ਦੇਣੀ ਚੰਗੀ ਤਰ੍ਹਾਂ, ਜਿੰਨੀ ਵੱਧ ਤੋਂ ਵੱਧ ਚੱਕੀ ਜਾਏਗੀ। ਦੇਖੋ, ਔਰ ਇਸ ਜਗ੍ਹਾ ਤੇ ਖਿੱਚ ਪਏਗੀ। ਇੱਥੇ ਤੁਸੀਂ ਪੈਰ ਨੂੰ ਅੰਦਰ ਮੋੜ ਕੇ ਰੱਖਣਾ ਔਰ ਹੋਲਡ ਕਰਨਾ 10 ਸੈਕਿੰਡ। 1, 2, 3, 4, 5, 6, 7, 8, 9, 10। Then relax, ਲੱਤ ਸਿੱਧੀ ਕਰ ਦੇਣੀ। ਫਿਰ ਉੱਪਰ ਚੱਕ ਦਾਂਗੇ। ਦੇਖੋ ਤੁਸੀਂ, ਹਾਂਜੀ, ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10। Then relax. ਇਸ ਨੂੰ ਤੁਸੀਂ 10 ਵਾਰੀ ਇੱਧਰ, 10 ਵਾਰੀ ਹੀ ਦੂਸਰੀ ਸਾਈਡ ਵੀ ਕਰਨਾ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਆ, ਇਹ ਆਪਾਂ ਖੜ ਕੇ ਕਰਾਂਗੇ, ਹੀਲ ਰੇਜ਼ ਐਕਸਰਸਾਈਜ਼। ਆਪਾਂ ਖੜ ਕੇ ਅੱਡੀਆਂ ਉੱਪਰ ਚੱਕਾਂਗੇ ਔਰ ਚੱਕ ਕੇ ਰੱਖਣੀਆਂ, ਪੰਜ ਗਿਣਾਂਗੇ, 1, 2, 3, 4, 5, ਫਿਰ ਰਿਲੈਕਸ ਹੋ ਜਾਣਾ। ਕੋਲੇ ਆ ਕੇ ਦਿਖਾ ਦਿਓ। ਫਿਰ ਚੱਕ ਦਾਂਗੇ, 1, 2, 3, 4, 5, ਰਿਲੈਕਸ। ਫਿਰ ਚੱਕ ਦਾਂਗੇ, 1, 2, 3, 4, 5, then relax. ਇਸ ਦੇ ਤੁਸੀਂ 10 ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਅਗਰ ਤੁਸੀਂ ਇਹ ਕਸਰਤਾਂ ਕਰਦੇ ਹੋ, ਨਾਲ ਤੁਸੀਂ ਹੌਟ ਪੈਕ ਦਿੰਦੇ ਹੋ, ਸੇਕ ਦਿੰਦੇ ਹੋ, ਤਾਂ ਤੁਹਾਡਾ ਜਿਹੜਾ ਗੋਡਾ ਨਾ ਮੁੜ ਰਿਹਾ ਨਾ ਸਿੱਧਾ ਹੋ ਰਿਹਾ, ਬਹੁਤ ਜਲਦੀ ਉਹ ਨਾਰਮਲ ਪੋਜੀਸ਼ਨ 'ਚ ਆ ਜਾਏਗਾ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਆਪਣਾ ਔਰ ਆਪਣੇ ਪਰਿਵਾਰ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।